ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਅੱਜ ਕਿਸਾਨਾਂ ਵੱਲੋਂ ਮੀਟਿੰਗ ਕੀਤੀ ਗਈ ਹੈ ਚੰਡੀਗੜ੍ਹ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਜਗਜੀਤ ਸਿੰਘ dallewal ਤੇ sarvansinghpandher ਨੇ ਮੀਟਿੰਗ ਕੀਤੀ ਗਈ ਹੈ ਤੇ ਉਸ ਤੋਂ ਬਾਅਦ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਹਦੇ ਵਿੱਚ ਉਹਨਾਂ ਕਿਹਾ ਕਿ ਅਸੀਂ ਛੇ ਮਈ ਵਾਲੇ ਦਿਨ ਸ਼ੰਭੂ ਬਾਰਡਰ ਤੇ ਇੱਕ ਵੱਡਾ ਇਕੱਠ ਕਰਾਂਗੇ ਤੇ ਦੂਜੇ ਪਾਸੇ ਉਹਨਾਂ ਸਰਕਾਰ ਨੂੰ ਮੰਗ ਕੀਤੀ ਹੈ ਵੀ ਮੁੜ ਤੋਂ ਸਾਡੇ ਨਾਲ ਮੀਟਿੰਗਾਂ ਦਾ ਦੌਰ ਜਾਰੀ ਕੀਤਾ ਜਾਵੇ।
ਹਾਂ, ਜਿੱਥੋਂ ਤੱਕ ਚਿੱਠੀ ਦਾ ਸਵਾਲ ਹੈ, ਜਿਵੇਂ dallewal ਸਾਹਿਬ ਨੇ ਦੱਸਿਆ ਕਿ ਜਿਹੜਾ ਕੇਂਦਰ ਨੇ ਚਿੱਠੀ 'ਚ ਕਿਹਾ ਵੀ ਅਸੀਂ ਫੈਡਰਲ ਢਾਂਚੇ ਦਾ ਸਨਮਾਨ ਕਰਦੇ ਹਾਂ ਤਾਂ ਸੂਬਾ ਸਰਕਾਰ ਨੂੰ ਬਹਾਉਣਾ ਚਾਹੁੰਦੇ ਹਾਂ। ਅਸਲ ਉਹ ਫੈਡਰਲ ਢਾਂਚੇ ਦਾ ਨਹੀਂ ਸਨਮਾਨ ਕਰਦੇ, ਉਹ ਭਗਵੰਤ ਮਾਨ ਨੇ ਜਿਹੜਾ ਦੋਵੇਂ ਮੋਰਚੇ ਕਿਸਾਨਾਂ ਮਜ਼ਦੂਰਾਂ ਨੂੰ ਕੁੱਟ ਕੇ ਠਾਲੇ ਆ ਔਰ ਜਿਵੇਂ ਸਾਢੇ ਤਿੰਨ ਕਰੋੜ ਪੰਜਾਬੀਆਂ ਦੀ ਪਿੱਠ 'ਚ ਮਾਰਿਆ ਛੁਰਾ ਦੇਸ਼ ਦੇ ਕਿਸਾਨਾਂ 'ਚ, ਉਹਦਾ ਸਨਮਾਨ ਕਰਦਿਆਂ ਹੋਇਆਂ ਉਹ ਕਹਿੰਦੇ ਵੀ ਜਿਹੜੀ ਵਫਾਦਾਰੀ ਭਗਵੰਤ ਮਾਨ ਨੇ ਕਮਾਈ ਆ, ਇਹ ਤੋਂ ਬਗੈਰ ਕਹਿੰਦੇ ਵੀ ਤੁਹਾਡੇ ਨਾਲ ਮੀਟਿੰਗ ਨਹੀਂ ਕਰ ਸਕਦੇ। ਜਿੱਥੋਂ ਤੱਕ ਹੈਗਾ ਫੈਡਰਲ ਢਾਂਚੇ ਦਾ ਸਵਾਲ, ਪੰਜਾਬੀ ਸੂਬਿਆਂ ਨੂੰ ਵੱਧ ਅਧਿਕਾਰ ਦੇਣ ਲਈ ਲੜਦੇ ਰਹੇ ਆ, ਉਦੋਂ ਸਾਨੂੰ ਵੱਖਵਾਦੀ ਕਹਿੰਦੇ ਸੀਗੇ। ਹੁਣ ਤਾਂ ਤਾਮਿਲਨਾਡੂ ਵੀ ਸਵਾਲ ਕਰਦਾ, ਪੱਛਮੀ ਬੰਗਾਲ ਵੀ ਸਵਾਲ ਕਰਦਾ। ਜੇ ਠੀਕ ਹੈ ਫੈਡਰਲ ਢਾਂਚੇ ਦਾ ਸਨਮਾਨ ਸੀ ਤੇ ਖੇਤੀ ਦੇ ਤਿੰਨ ਕਾਨੂੰਨ ਆਏ ਸੀ, ਉਦੋਂ ਇਹ ਸੂਬੇ ਦਾ ਵਿਸ਼ਾ ਸੀ ਖੇਤੀ ਵਾਲਾ, ਉਦੋਂ ਕਿਉਂ ਨਾ ਯਾਦ ਆਇਆ ਵੀ ਇਹ ਸੂਬਿਆਂ ਦਾ ਵਿਸ਼ਾ ਵਾ। ਹੁਣ ਵੀ ਫਸਲਾਂ ਦੀ ਖਰੀਦ, ਫਸਲਾਂ ਦੀ ਸਟੋਰੇਜ, ਫਸਲਾਂ ਵੇਚਣੀਆਂ, ਇਹ ਸਾਰਾ ਉਹਨਾਂ ਦੇ ਹੱਥ 'ਚ ਆ। ਪਾਣੀਆਂ ਵਾਲੇ ਮੁੱਦੇ ਵੀ ਸੂਬਿਆਂ ਦੇ ਆ, ਉੱਤੇ ਦਖਲਅੰਦਾਜ਼ੀ ਆ। ਸਿੱਖਿਆ ਵਾਲਾ ਮੁੱਦਾ ਵੀ ਸੂਬਿਆਂ ਦਾ, ਉਹ 'ਚ ਦਖਲਅੰਦਾਜ਼ੀ ਆ। ਔਰ ਜਿਵੇਂ ਪੂਰਾ ਦੇਸ਼ ਭਾਵੇਂ ਸਾਡਾ ਮੁੱਦਾ ਜੀ ਐਸ ਟੀ ਦੇ ਜਿਵੇਂ ਸਾਰੇ ਸੂਬੇ ਪਿੱਟ ਰਹੇ ਕੇਂਦਰ ਨੂੰ, ਇਹ ਸਾਰੀ ਦੁਨੀਆ ਜਾਣਦੀ ਆ। ਤੋਂ ਕੇਂਦਰੀਕਰਨ ਹੋ ਰਿਹਾ, ਇਹ ਤਾਂ ਸਿਰਫ ਜਾਣਬੁੱਝ ਕੇ ਵਿੱਚ ਗੱਲ ਲਿਖੀ ਗਈ ਆ। ਆਪਾਂ ਜਿਹੜਾ ਫੈਸਲਾ ਕੀਤਾ ਸੀ ਦੋਵਾਂ ਫੋਰਮਾਂ ਨੇ, ਉਸ ਗੱਲ ਤੇ ਕਾਇਮ ਆ, ਉਸੇ ਗੱਲ ਤੇ ਕਾਇਮ ਰਹਾਂਗੇ। ਅਗਲਾ ਸਾਡਾ ਇਹ ਐਲਾਨ ਹੈਗਾ ਵੀ ਜਿਹੜਾ ਅਸੀਂ ਸ਼ੰਭੂ ਆ ਥਾਣਾ, ਜੋ ਸਾਡੇ ਤੇ ਜ਼ਬਰ ਹੋਇਆ, ਸ਼ੰਭੂ ਛੇ ਨੂੰ ਛੇ ਮਈ ਨੂੰ ਸ਼ੰਭੂ ਤੇ ਇੱਕ ਦਿਨ ਦਾ ਵੱਡਾ ਇਕੱਠ ਦਾ ਸੱਦਾ ਦਿੱਤਾ ਹੈਗਾ। ਔਰ ਉਹ ਇਕੱਠ ਦਾ ਸੱਦੇ ਦੇ ਕਾਰਨ ਕੀ ਹੈਗੇ ਆ ਵੀ ਜਿਹੜਾ ਦੋਵਾਂ ਮੋਰਚਿਆਂ ਦੇ ਉੱਤੇ ਜਿਹੜਾ ਪੰਜਾਬ ਸਰਕਾਰ ਨੇ ਜ਼ਬਰ ਢਾਇਆ ਹੈਗਾ ਵਾ ਛੇ ਮਈ ਨੂੰ, ਠੀਕ ਹੈ ਜੀ, ਉਹਦੇ ਵਿੱਚ ਜਿਵੇਂ ਇੱਕ ਕਿਸਾਨ ਲੀਡਰ ਬਹਿਰਾਮ ਕੇ ਸਮੇਤ ਬਹੁਤ ਸਾਰੇ ਹੋਰ ਕਿਸਾਨ ਲੀਡਰ ਔਰ ਸਧਾਰਨ ਕਿਸਾਨ ਮਜ਼ਦੂਰ ਮਾਤਾਵਾਂ ਭੈਣਾਂ ਤੇ ਜ਼ਬਰ ਢਾਇਆ, ਜਿਹੜੇ ਵੀ ਉਹਦੇ ਅਧਿਕਾਰੀ, ਇੱਕ ਤਾਂ ਹਰਪ੍ਰੀਤ ਸਿੰਘ ਐਸ ਐਚ ਓ ਇਸ ਵੇਲੇ ਸ਼ੰਭੂ ਆ, ਉਹਦੇ ਸਮੇਤ ਜਿਹੜੇ ਵੀ ਅਧਿਕਾਰੀ ਉਸ ਜ਼ਬਰ ਦੇ ਵਿੱਚ ਜ਼ਿੰਮੇਵਾਰ ਆ, ਉਹਨਾਂ ਨੂੰ ਤੁਰੰਤ ਸਸਪੈਂਡ ਕੀਤਾ ਜਾਣਾ ਚਾਹੀਦਾ, ਉਹਨਾਂ ਦੀ ਵਿਭਾਗੀ ਕਾਰਵਾਈ ਖੁੱਲ੍ਹਣੀ ਚਾਹੀਦੀ ਆ ਔਰ ਦੋਸ਼ੀ ਹੈਗੇ ਨੇ, ਇਹਦੋਂ ਗਾਂਹ ਉਹਨਾਂ ਨੂੰ ਪੂਰਾ ਮੁਕੰਮਲ ਜਿਹੜਾ ਵਾ ਉਹ ਡਿਸਮਿਸ ਕੀਤਾ ਜਾਣਾ ਚਾਹੀਦਾ ਵਾ। ਇਹਦੇ ਨਾਲ ਦੀ ਨਾਲ ਕਿਉਂਕਿ ਪੁਲਿਸ ਮੌਜੂਦ ਸੀਗੀ ਉੱਥੇ, ਪੁਲਿਸ ਦੀ ਮੌਜੂਦਗੀ ਸੀ, ਪੁਲਿਸ ਦੀ ਮੌਜੂਦਗੀ ਵਿੱਚ ਹਰ ਤਰ੍ਹਾਂ ਦਾ ਸਮਾਨ, ਅਨੇਕਾਂ ਕਹਿ ਲਓ ਬਹੁਤ ਸਾਰੇ ਆਈਟਮਾਂ ਨੇ, ਟਰੈਕਟਰ ਟਰਾਲੀ ਆ, ਸਾਡੇ ਟੈਂਟ ਆ, ਏਸੀ ਆ, ਫਰਿੱਜਾਂ ਵਾ, ਕਿੰਨੇ ਕੁ ਦਾ ਨਾਂ ਲਈਏ, ਘੱਟੋ ਘੱਟ ਅਸੀਂ ਨਾਂ ਲਿਖੇ ਸੀ ਪੰਦਰਾਂ ਵੀਹ ਆਈਟਮਾਂ ਹੋ ਜਾਂਦੀਆਂ, ਵੱਧ ਹੀ ਹੋਣਗੀਆਂ।
ਸੋ ਕਿਸਾਨਾਂ ਵੱਲੋਂ ਇੱਕ ਵੱਡਾ ਐਲਾਨ ਕਰ ਦਿੱਤਾ ਗਿਆ ਹੈ ਵੀ ਅਸੀਂ ਛੇ ਮਈ ਵਾਲੇ ਦਿਨ ਸ਼ੰਭੂ ਬਾਰਡਰ ਤੇ ਵੱਡਾ ਇਕੱਠ ਕਰਾਂਗੇ। ਹੁਣ ਵੇਖਣਾ ਹੋਵੇਗਾ ਪ੍ਰਸ਼ਾਸਨ ਇਹ ਇਕੱਠ ਹੋਣ ਦੇਵੇਗਾ ਜਾਂ ਕਿਸਾਨਾਂ ਨੂੰ ਨਹੀਂ ਹੋਣ ਦਿੱਤਾ ਜਾਵੇਗਾ, ਉੱਥੇ ਇਕੱਠੇ ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।